ਸਵਾਗਤ ਕਰਦੇ ਹਾਂ। ਸੋ ਸਾਡੀ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸੋ ਸਭ ਤੋਂ ਪਹਿਲਾਂ ਜੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਜੋ ਵੀ ਅਸੀਂ ਵੀਡੀਓ ਬਣਾਵਾਂਗੇ ਤੁਹਾਡੇ ਤੱਕ ਬਹੁਤ ਹੀ ਜਲਦੀ। ਆਪਣੀ ਵੀਡੀਓ ਨੂੰ ਦੇਖ ਰਹੇ ਹਨ, ਆਪਾਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਪਾਂ ਇਸ ਰਿਲੇਟਡ ਹੀ ਵੀਡੀਓ ਬਣਾਇਆ ਕਰਾਂਗੇ, ਜਿਸ ਦੇ ਨਾਲ ਤੁਹਾਨੂੰ ਆਉਣ ਵਾਲੀਆਂ ਹਰੇਕ ਪੋਸਟਾਂ ਅਤੇ ਉਹਨਾਂ ਨੂੰ ਭਰਨ ਦਾ ਤਰੀਕਾ, ਠੀਕ ਹੈ, ਉਹਨਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਇਆ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਰਾਏ ਦੇ ਕੇ ਜਾਇਓ ਕਿ ਤੁਹਾਡੀ ਵੀਡੀਓ ਵਧੀਆ ਜਾਂ ਨਹੀਂ ਹੈ, ਠੀਕ ਹੈ। ਸੋ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੋ ਕਿ ਸੰਗਰੂਰ ਦੇ ਵਿੱਚ ਕੋਰਟ ਦੇ ਵਿੱਚ ਪੀਅਨ ਅਤੇ ਪ੍ਰੋਸੈਸਰ ਸਰਵਰ ਦੀ ਪੋਸਟ ਆਈ ਹੈ, ਉਸ ਨੂੰ ਕੌਣ ਕੌਣ ਫਿਲ ਕਰ ਸਕਦਾ ਹੈ ਅਤੇ ਉਸ ਨੂੰ ਫਿਲ ਕਰਨ ਦਾ ਤਰੀਕਾ ਕੀ ਹੈ, ਠੀਕ ਹੈ। ਆਹ ਤੁਹਾਨੂੰ ਦੱਸਾਂਗੇ ਵੀ ਉਸ ਦਾ ਫਾਰਮ ਹੈ, ਉਸ ਨੂੰ ਕਿਸ ਤਰੀਕੇ ਨਾਲ ਆਪਾਂ ਨੇ ਕੱਢਣਾ ਅਤੇ ਕਿਸ ਤਰੀਕੇ ਨਾਲ ਉਹਨੂੰ ਫਿਲ ਕਰਨਾ, ਕਿਸ ਤਰੀਕੇ ਨਾਲ ਆਪਾਂ ਉਹਨੂੰ ਕੋਰਟ ਤੱਕ ਪਹੁੰਚ। ਆਓ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਕਿ ਇਸ ਦਾ ਪਰਫਾਰਮ ਦੀ ਤੁਹਾਨੂੰ ਜੋ ਜਾਣਕਾਰੀ ਹੈ ਕਿਸ ਤੋਂ ਮਿਲੇਗੀ, ਠੀਕ ਹੈ। ਸਭ ਤੋਂ ਪਹਿਲਾਂ ਆਪਣੇ ਫੋਨ ਦੇ ਵਿੱਚ ਜੋ ਵੀ ਬਰਾਊਜ਼ਰ ਹੈ ਉਸ ਨੂੰ ਓਪਨ ਕਰਨਾ ਹੈ, ਠੀਕ ਹੈ। ਇਹਦੇ ਵਿੱਚ ਤੁਸੀਂ ਨੇ ਸਿੰਪਲੀ ਗੂਗਲ ਸਰਚ ਕਰਨਾ ਹੈ। ਇਸ ਤੋਂ ਬਾਅਦ ਤੁਸੀਂ ਨੇ ਇੱਥੇ ਫਿਲ ਕਰਨਾ ਸੰਗਰੂਰ ਈ ਕੋਰਟ, ਸਰਚ ਕਰਨਾ, ਲਿੰਕ 'ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਨੇ ਪਰਫਾਰਮ ਨੂੰ ਕਿਸ ਤਰੀਕੇ ਨਾਲ ਕੱਢਣਾ ਉਹ ਤੁਹਾਨੂੰ ਦੱਸ ਰਿਹਾ ਮੈਂ। ਸਿੰਪਲੀ ਤੁਸੀਂ ਨੇ ਜਿਹੜਾ ਆਪਣਾ ਥ੍ਰੀ ਡੋਟ ਹੈ ਇਸ 'ਤੇ ਕਲਿੱਕ ਕਰਨਾ। ਇਸ ਤੋਂ ਬਾਅਦ ਤੁਹਾਡੇ ਕੋਲ ਇਹ ਆਪਸ਼ਨ ਦਿਖਾਈ ਦੇਣਗੇ, ਇਸ 'ਤੇ ਤੁਸੀਂ ਨੇ ਨੋਟਸ 'ਤੇ ਕਲਿੱਕ ਕਰਨਾ। ਨੋਟਸ ਤੋਂ ਬਾਅਦ ਰਿਕਰੂਟਮੈਂਟ 'ਤੇ ਕਲਿੱਕ ਕਰਨਾ। ਰਿਕੁਆਇਰਮੈਂਟ ਤੋਂ ਬਾਅਦ ਤੁਹਾਡੇ ਕੋਲ ਇਹ ਆਪਸ਼ਨ ਦਿਖਾਈ ਦੇਣਗੇ। ਇਸ ਦੇ ਵਿੱਚ ਪਬਲਿਕ ਅਪੋਇੰਟਮੈਂਟ ਨੋਟਿਸ ਪਰਫਾਰਮਾ, ਠੀਕ ਹੈ, ਪਬਲਿਕ ਅਪੋਇੰਟਮੈਂਟ ਨੋਟਿਸ, ਅਤੇ ਨੀਚੇ ਤੁਸੀਂ ਨੇ ਇਸ 'ਤੇ ਓਕੇ ਕਰਨਾ ਹੈ, ਪਬਲਿਕ ਅਪੋਇੰਟਮੈਂਟ ਨੋਟਿਸ ਪਰਫਾਰਮਾ download ਕਰ ਲੈਣਾ। ਇਸ ਦਾ ਜੋ ਪਰਫਾਰਮਾ ਹੈ ਇਸ ਤਰੀਕੇ ਨਾਲ ਡਾਊਨਲੋਡ ਹੋਏਗਾ, ਠੀਕ ਹੈ। ਇਸ ਤੋਂ ਬਾਅਦ ਤੁਹਾਨੂੰ ਦਿਖਾਉਣਾ ਵੀ ਇਸ ਨੂੰ ਪੋਸਟ ਨੂੰ ਕੌਣ ਕੌਣ ਫਿਲ ਕਰ ਸਕਦਾ ਅਤੇ ਇਸ ਫਾਰਮ ਨੂੰ ਕਿਸ ਤਰੀਕੇ ਨਾਲ ਫਿਲ ਕਰਨਾ।
ਦੇਖੋ, ਇਹ ਜੋ ਇਹਨਾਂ ਨੇ ਪੀ ਡੀ ਐਫ ਇਸ ਦੇ ਵਿੱਚ ਐਡ ਕੀਤਾ ਹੋਇਆ, Office of the District and Session Judge Sangrur, ਠੀਕ ਹੈ। ਜਿਹੜੀ ਇਹਦੀ ਲਾਸਟ ਡੇਟ ਹੈ ਜੀ ਫਾਰਮ ਫਿਲ ਕਰਨ ਦੀ, ਤਿੰਨ ਫਰਵਰੀ ਹੈ। ਤਿੰਨ ਫਰਵਰੀ ਦੋ ਹਜ਼ਾਰ ਪੱਚੀ ਦੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਜੋ ਫਾਰਮ ਹੈ ਸਪੀਡ ਪੋਸਟ ਰਾਹੀਂ ਉੱਥੇ ਤੱਕ ਪਹੁੰਚਾਉਣਾ, ਠੀਕ ਹੈ। ਸੋ ਸਭ ਤੋਂ ਪਹਿਲਾਂ ਆਪਾਂ ਦੇਵਾਂਗੇ ਤੁਹਾਨੂੰ ਪੋਸਟਾਂ ਦੀ ਜਾਣਕਾਰੀ। ਸੋ ਇਸ ਦੇ ਵਿੱਚ ਜਿਹੜੀਆਂ ਪੋਸਟਾਂ ਹਨ, ਪ੍ਰੋਸੈਸਰ ਸਰਵਰ ਦੀਆਂ ਦੋ ਪੋਸਟਾਂ ਹਨ ਅਤੇ ਪੀਅਨ ਦੀਆਂ ਟੋਟਲ ਬਾਰਾਂ ਪੋਸਟਾਂ ਹਨ। ਪ੍ਰੋਸੈਸਰ ਸਰਵਰ ਦੇ ਵਿੱਚ ਕੌਣ ਕੌਣ ਭਰ ਸਕਦਾ? ਪ੍ਰੋਸੈਸਰ ਸਰਵਰ ਦੇ ਵਿੱਚ ਐਕਸਮੈਨ ਹੈ ਜੋ ਐਸ ਸੀ ਅਦਰ ਕਾਸਟ ਦੇ ਵਿੱਚ ਇੱਕ ਪੋਸਟ ਹੈ। ਲੈਵਲ ਵਨ ਦਾ ਜਿਹੜਾ ਪੇ ਹੈ, ਸੈਵਨਥ ਸੈਂਟਰਲ ਪੇ ਕਮਿਸ਼ਨ ਹੈ ਜਿਹੜਾ, ਉਹ ਲਾਗੂ ਰਹੇਗਾ, ਠੀਕ ਹੈ। ਜਿਹੜੀ ਮੈਟ੍ਰਿਕ ਹੈ, ਇਸ ਦੇ ਵਿੱਚ ਕੰਪਲਸਰੀ ਹੈ। ਦਸਵੀਂ ਕਲਾਸ ਦੇ ਵਿੱਚ ਪੰਜਾਬੀ ਹੋਣੀ ਲਾਜ਼ਮੀ ਹੈ। ਅਠਾਰਾਂ ਤੋਂ ਜੋ ਪੈਂਤੀ ਸਾਲ ਦੀ ਉਮਰ ਦੇ ਵਿੱਚ ਇਹਨੂੰ ਬੰਦਾ ਭਰ ਸਕਦਾ ਫਾਰਮ ਨੂੰ। ਉਸ ਤੋਂ ਬਾਅਦ ਜਿਹੜੀਆਂ ਪੀਅਨ ਦੀਆਂ ਪੋਸਟਾਂ ਹਨ, ਪੀਅਨ ਦੇ ਵਿੱਚ ਜਨਰਲ ਦੀਆਂ ਸੱਤ ਹਨ, ਐਸ ਸੀ ਮਜ਼੍ਹਬੀ ਸਿੱਖ ਦੀਆਂ ਇੱਕ ਹੈ, ਐਸ ਸੀ ਓਦਰ ਦੀਆਂ ਦੋ ਨੇ, ਬੀ ਸੀ ਦੀਆਂ ਇੱਕ ਹੈ। ਕੁਆਲੀਫਿਕੇਸ਼ਨ ਹੈ ਉਹ ਅੱਠਵੀਂ ਪਾਸ ਵਾਲਾ ਇਸ ਨੂੰ ਭਰ ਸਕਦਾ ਹੈ। ਅਠਾਰਾਂ ਤੋਂ ਪੈਂਤੀ ਸਾਲ ਤੱਕ ਏਜ ਕੰਪਲਸਰੀ ਹੈ ਜੋ ਜਨਰਲ ਦੀ, ਐਸ ਸੀ ਦੀ ਅਤੇ ਬੀ ਸੀ ਦੀ ਅਠਾਰਾਂ ਤੋਂ ਪੈਂਤੀ ਸਾਲ ਤੱਕ ਏਜ ਕੰਪਲਸਰੀ ਹੈ। ਸੋ ਇਸ ਤੋਂ ਬਾਅਦ ਇਹਨਾਂ ਨੇ ਇੰਟਰਵਿਊ ਦਾ ਸ਼ਡਿਊਲ ਵੀ ਪਾਇਆ ਹੈ। ਜਿਹੜਾ interview of the post of process server ਦਾ ਹੈ, ਉਹ ਅਲਫਾਬੈਟਿਕ ਦੇ ਹਿਸਾਬ ਨਾਲ ਡੇਟ ਇਹਨਾਂ ਨੇ ਪਾਈ ਹੋਈ ਹੈ। ਏ ਤੋਂ ਲੈ ਕੇ ਡੀ ਤੱਕ ਜਿਹੜਾ ਇੰਟਰਵਿਊ ਹੋਏਗਾ, ਤੇਰਾਂ ਦੋ ਪੱਚੀ ਨੂੰ ਹੋਏਗਾ। ਈ ਤੋਂ ਲੈ ਕੇ ਐਚ ਤੱਕ ਚੌਦਾਂ ਦੋ ਪੱਚੀ ਨੂੰ ਹੋਏਗਾ। ਆਈ ਤੋਂ ਲੈ ਕੇ ਐਲ ਤੱਕ ਪੰਦਰਾਂ ਦੋ ਪੱਚੀ ਨੂੰ ਹੋਏਗਾ। ਐਮ ਤੋਂ ਲੈ ਕੇ ਪੀ ਤੱਕ ਸਤਾਰਾਂ ਦੋ ਪੱਚੀ ਨੂੰ ਹੋਏਗਾ। ਕਿਊ ਤੋਂ ਲੈ ਕੇ ਟੀ ਤੱਕ ਅਠਾਰਾਂ ਦੋ ਪੱਚੀ ਨੂੰ ਇੰਟਰਵਿਊ ਇਹਦਾ ਹੋਵੇਗਾ, ਠੀਕ ਹੈ। ਯੂ ਤੋਂ ਲੈ ਕੇ ਜ਼ੈਡ ਤੱਕ ਉੱਨੀ ਦੋ ਪੱਚੀ ਤੱਕ ਇਹਦਾ ਜੋ ਇੰਟਰਵਿਊ ਦੀ ਸ਼ਡਿਊਲ ਹੈ ਇਹ ਹੈ। ਸੋ ਤੁਸੀਂ ਨੇ ਜੋ ਫਾਰਮ ਫਿਲ ਕਰਨਾ, ਉਸ ਨੂੰ ਸਿੰਪਲ ਫਿਲ ਕਰਕੇ ਪੂਰੇ ਧਿਆਨ ਨਾਲ ਸਪੀਡ ਪੋਸਟ ਕਰਾਉਣਾ ਹੈ, ਠੀਕ ਹੈ। ਅਤੇ ਤੁਹਾਡਾ ਕੋਈ ਵੀ ਐਡਮਿਟ ਕਾਰਡ ਹੈ ਜਦ ਤੁਹਾਡੇ ਤੱਕ ਨਹੀਂ ਪਹੁੰਚੇਗਾ, ਸੋ ਸਿੱਧਾ ਹੀ ਤੁਸੀਂ ਨੇ ਇੰਟਰਵਿਊ 'ਤੇ ਜਾਣਾ। ਜਿਹੜਾ ਪੀਅਨ ਦਾ ਇੰਟਰਵਿਊ ਹੈ, ਉਹ ਹੈ ਏ ਤੋਂ ਲੈ ਕੇ ਡੀ ਦੇ ਵਿੱਚ ਤੇਰਾਂ ਦੋ ਪੱਚੀ ਨੂੰ, ਠੀਕ ਹੈ। ਜਿਹੜਾ Interview for the post of peon ਦਾ ਏ ਤੋਂ ਲੈ ਕੇ ਡੀ ਤੱਕ ਤੇਰਾਂ ਦੋ ਪੱਚੀ ਨੂੰ, ਈ ਤੋਂ ਲੈ ਕੇ ਐਚ ਤੱਕ ਚੌਦਾਂ ਦੋ ਪੱਚੀ ਨੂੰ ਅਤੇ ਆਈ ਤੋਂ ਲੈ ਕੇ ਐਲ ਤੱਕ ਪੰਦਰਾਂ ਦੋ ਪੱਚੀ ਨੂੰ, ਐਮ ਤੋਂ ਲੈ ਕੇ ਪੀ ਤੱਕ ਸਤਾਰਾਂ ਦੋ ਪੱਚੀ ਨੂੰ, ਕਿਊ ਤੋਂ ਲੈ ਕੇ ਟੀ ਤੱਕ ਅਠਾਰਾਂ ਦੋ ਪੱਚੀ ਨੂੰ, ਯੂ ਤੋਂ ਲੈ ਕੇ ਜ਼ੈਡ ਤੱਕ ਉੱਨੀ ਦੋ ਪੱਚੀ ਨੂੰ, ਠੀਕ ਹੈ। ਤੋ ਇਸ ਦੇ ਨਾਲ ਡਾਕੂਮੈਂਟ ਤੁਸੀਂ ਕਿਸ ਤਰੀਕੇ ਨਾਲ ਲਾਣੇ ਨੇ, ਉਹ ਮੈਂ ਤੁਹਾਨੂੰ ਦੱਸਾਂਗਾ। ਪੂਰੇ ਧਿਆਨ ਨਾਲ ਜੋ ਵੀਡੀਓ ਨੂੰ ਸਟਾਰਟ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਹੈ।
ਤੋ ਇਹਨਾਂ ਨੇ ਸੱਤ ਨੰਬਰ ਜਿਹੜਾ ਕਾਲਮ ਤੁਸੀਂ ਨੇ ਜ਼ਰੂਰ ਪੜ੍ਹਨਾ। ਜਿਹੜਾ ਇਨਕੰਪਲੀਟ ਫਾਰਮ ਹੋਏਗਾ, ਇਹ ਕਹਿੰਦੇ ਵੀ ਉਸ ਨੂੰ ਅਸੀਂ ਰਿਜੈਕਟ ਕਰਾਂਗੇ, ਠੀਕ ਹੈ। ਅਤੇ responsibility for the any postal delay of or wrong delivery whatsoever, ਵੀ ਸਾਡੀ ਕੋਈ ਇਸ ਵਿੱਚ ਰਿਸਪੋਂਸੀਬਿਲਟੀ ਨਹੀਂ, ਉਹ ਤੁਸੀਂ ਨੇ ਆਪਣੇ ਧਿਆਨ ਨਾਲ ਜੋ ਪੋਸਟ ਕਰਾਉਣੀ ਹੈ, ਸਪੀਡ ਪੋਸਟ ਜਿਵੇਂ ਤੁਸੀਂ ਨੇ ਕਰਾਉਣੀ ਹੈ, ਜਿਵੇਂ ਵੀ ਕਰਨਾ ਤੁਸੀਂ ਪੂਰੇ ਧਿਆਨ ਨਾਲ ਫਾਰਮ ਫਿਲ ਕਰਨਾ, ਠੀਕ ਹੈ। ਡਾਕੂਮੈਂਟ ਇਹਦੇ ਨਾਲ ਕਿਹੜੇ ਕਿਹੜੇ ਲੱਗਣਗੇ, ਉਹ ਤੁਹਾਨੂੰ ਮੈਂ ਦੱਸ ਦਿੰਦਾ, ਠੀਕ ਹੈ। ਇਸ ਦੇ ਵਿੱਚ ਇਹਨਾਂ ਨੇ ਦੱਸਿਆ ਹੋਇਆ, ਜਿਹੜੀਆਂ ਤੁਸੀਂ ਨੇ ਫੋਟੋ ਕਾਪੀਆਂ ਲਾਉਣੀਆਂ ਨੇ, ਆਧਾਰ ਕਾਰਡ, ਰੈਜ਼ੀਡੈਂਸ, ਕਾਸਟ ਵਾਲਾ, ਠੀਕ ਹੈ, ਅਤੇ ਪਰਫਾਰਮਾ। ਸੋ ਇਹਨਾਂ ਨੂੰ ਸੈਲਫ ਅਟੈਸਟਡ ਹੀ ਕਰਨਾ ਅਤੇ ਪਰਫਾਰਮੇ ਦੇ ਉੱਪਰ ਜਿਹੜੀ ਇਹ ਬਾਕਸ ਲੱਗਿਆ ਹੋਇਆ, ਇਹ ਬਾਕਸ ਦੇ ਉੱਪਰ ਆਪਣੀ ਫੋਟੋ ਲਗਾਉਣੀ ਹੈ, ਠੀਕ ਹੈ। ਫੋਟੋ ਲਗਾ ਕੇ ਸੈਲਫ ਅਟੈਸਟਡ ਕਰਨੀ ਹੈ। ਇਸ ਪਰਫਾਰਮ ਨੂੰ ਕਿਸ ਤਰੀਕੇ ਨਾਲ ਭਰਨਾ ਹੈ, ਉਹ ਵੀ ਤੁਹਾਨੂੰ ਮੈਂ ਦੱਸ ਰਿਹਾ, ਠੀਕ ਹੈ। ਪੂਰੇ ਧਿਆਨ ਨਾਲ ਇਸ ਵੀਡੀਓ ਨੂੰ ਦੇਖਣਾ ਐਂਡ ਤੱਕ, ਸੋ ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਨੇ ਫਾਰਮ ਨੂੰ ਕਿਸ ਤਰੀਕੇ ਨਾਲ ਫਿਲ ਕਰਨਾ ਅਤੇ ਕਿਸ ਤਰੀਕੇ ਨਾਲ ਫਿਲ ਕਰਕੇ ਸਪੀਡ ਪੋਸਟ ਕਰਨਾ। ਆਓ ਤੁਹਾਨੂੰ ਮੈਂ ਦੱਸ ਰਿਹਾ ਵੀ ਇਹ ਫਾਰਮ ਨੂੰ ਕਿਸ ਤਰੀਕੇ ਨਾਲ ਫਿਲ ਕਰਨਾ ਹੈ। ਤੁਸੀਂ ਦਾ ਪ੍ਰਿੰਟ ਹੈ ਜੋ ਤੁਸੀਂ ਕਰ ਲੈਣਾ, ਠੀਕ ਹੈ।
ਕਿ ਇਸ ਦਾ ਫਾਰਮ ਹੈ ਜੋ ਕਿਸ ਤਰੀਕੇ ਨਾਲ ਭਰਨਾ। So application for the post of, ਇੱਥੇ ਜੋ ਵੀ ਤੁਸੀਂ ਨੇ ਪੋਸਟ ਫਿਲ ਕਰਨੀ ਹੈ ਉਹ ਫਿਲ ਕਰਨਾ, ਪੀਐਨ ਦੀ ਕਰਨੀ ਹੈ ਜਾਂ ਪ੍ਰੋਸੈਸ ਸਰਵਰ ਦੀ ਕਰਨੀ ਹੈ, ਉਹ ਫਿਲ ਕਰਨਾ, ਠੀਕ ਹੈ। ਜੋ ਕੈਪੀਟਲ ਲੈਟਰ ਦੇ ਵਿੱਚ ਇਹ ਉਰੇ ਫਿਲ ਕਰਨਾ। ਉਸ ਦੇ ਵਿੱਚ ਨੇਮ, ਨੇਮ ਵੀ ਆਪਣਾ ਜੋ ਕੈਪੀਟਲ ਲੈਟਰ ਦੇ ਵਿੱਚ ਫਿਲ ਕਰਨਾ, ਗੁਰਮੀਤ ਸਿੰਘ, ਜੋ ਵੀ ਤੁਹਾਡਾ ਨੇਮ ਹੈ ਉਹ ਆਪਾਂ ਇੱਥੇ ਫਿਲ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ ਫਾਦਰ ਨੇਮ ਜਾਂ ਹਸਬੈਂਡ ਨੇਮ, ਠੀਕ ਹੈ। ਜੇ ਲੇਡੀਜ਼ ਭਰ ਰਹੀ ਹੈ, ਉਹ ਮੈਰਿਡ ਨੇ, ਤਾਂ ਹਸਬੈਂਡ ਨੇਮ, ਠੀਕ ਹੈ। ਜੇ ਤੁਸੀਂ ਆਪਣਾ ਫੋਰਮ ਕੋਈ ਵੀ ਭਰ ਰਿਹਾ, ਉਸ ਤਰੀਕੇ ਨਾਲ ਆਪਣਾ ਜੋ ਵੀ ਇੱਥੇ ਡਿਟੇਲ ਫਿਲ ਕਰਨੀ ਹੈ। ਉਸ ਤੋਂ ਬਾਅਦ ਆਪਣੀ ਡੇਟ ਆਫ ਬਰਥ, ਤੁਹਾਡੀ ਡੇਟ ਆਫ ਬਰਥ ਕਿੰਨੀ ਹੈ, ਠੀਕ ਹੈ, ਉਹ ਆਪਣੀ ਇੱਥੇ ਫਿਲ ਕਰਨੀ ਹੈ। ਉਸ ਤੋਂ ਬਾਅਦ ਉਸ ਤੋਂ ਬਾਅਦ ਦੇਖੋ ਏਜ ਐਸ ਔਨ, ਮਤਲਬ ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਇਹ ਤੁਹਾਡੀ ਜਿਹੜੀ ਏਜ ਹੈ ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਕਿੰਨੀ ਬਣਦੀ ਹੈ। ਇਹ ਤੁਸੀਂ ਨੇ ਗੂਗਲ 'ਤੇ ਸਰਚ ਕਰ ਲੈਣਾ ਏਜ ਕੈਲਕੂਲੇਟ। ਏਜ ਕੈਲਕੂਲੇਟ ਦੇ ਵਿੱਚ ਤੁਸੀਂ ਨੇ ਆਪਣੀ ਡੇਟ ਆਫ ਬਰਥ ਫਿਲ ਕਰਨੀ ਹੈ। ਉਸ ਤੋਂ ਬਾਅਦ ਮੈਂ ਜਿਹੜਾ ਚਾਰ ਨੰਬਰ, ਇਸ ਨੂੰ ਪੂਰੇ ਧਿਆਨ ਨਾਲ ਭਰਨਾ। ਇਹ ਤੁਹਾਨੂੰ ਦੱਸੇਗਾ ਕਿ ਜੋ ਤੁਹਾਡੀ ਏਜ ਹੈ ਇੱਕ ਇੱਕ ਪੱਚੀ ਤੱਕ ਤੁਸੀਂ ਕਿੰਨੇ ਸਾਲ ਦੇ, ਕਿੰਨੇ ਮਹੀਨਿਆਂ ਦੇ, ਕਿੰਨੇ ਦਿਨਾਂ ਦੇ ਬਣਦੇ ਹੋ। ਤੁਸੀਂ ਨੇ ਗੂਗਲ ਦੇ ਵਿੱਚ ਸਰਚ ਕਰ ਲੈਣਾ age calculate. Age calculate search ਕਰਕੇ ਆਪਣੀ ਡੇਟ ਆਫ ਬਰਥ ਫਿਲ ਕਰਨੀ ਹੈ। ਉਸ ਤੋਂ ਬਾਅਦ ਤੁਹਾਡੇ ਅੱਗੇ ਤੁਹਾਡੇ ਜਿੰਨੇ ਸਾਲ ਹਨ ਅਤੇ ਮੰਥ, ਡੇਜ਼ ਉਹ ਤੁਹਾਡੇ ਕੋਲ ਆਉਣਗੇ, ਠੀਕ ਹੈ, ਉਹ ਇੱਥੇ ਫਿਲ ਕਰਨੇ ਹਨ। ਉਸ ਤੋਂ ਬਾਅਦ ਜੋ ਵੀ ਤੁਹਾਡੀ ਕੁਆਲੀਫਿਕੇਸ਼ਨ ਹੈ ਉਹ ਫਿਲ ਕਰਨੀ ਹੈ।
ਜੇਕਰ ਤੁਹਾਡੇ ਕੋਲੇ ਅੱਠਵੀਂ ਕਲਾਸ ਦਾ ਸਰਟੀਫਿਕੇਟ ਹੈਗਾ ਤਾਂ ਤੁਸੀਂ ਇੱਥੇ ਅੱਠਵੀਂ ਜ਼ਰੂਰ ਲਿਖਣਾ, ਠੀਕ ਹੈ, ਕੌਮਾ ਪਾ ਕੇ ਟੈਂਥ। ਤਾਂ ਤੁਸੀਂ ਨੇ ਟੈਂਥ ਤੱਕ ਹੀ ਕੁਆਲੀਫਿਕੇਸ਼ਨ ਲਾਣੀ ਹੈ, ਜੋ ਕਿ ਪਲੱਸ ਟੂ ਜਾਂ ਗ੍ਰੈਜੂਏਸ਼ਨ ਦਾ ਡਾਕੂਮੈਂਟ ਇਸ ਦੇ ਨਾਲ ਨਾ ਲਗਾਇਓ, ਕਿਉਂਕਿ ਇਹਨਾਂ ਨੇ ਜੋ ਪੀਅਨ ਦੀ ਪੋਸਟ ਲਈ ਤਾਂ ਅੱਠਵੀਂ ਮੰਗਿਆ, ਕੰਪਲਸਰੀ ਕੀਤੀ ਹੋਈ ਹੈ, ਪਰ ਤੁਸੀਂ ਜੇਕਰ ਤੁਹਾਡੇ ਕੋਲ ਅੱਠਵੀਂ ਕਲਾਸ ਦਾ ਨਹੀਂ ਤਾਂ ਤੁਸੀਂ ਟੈਂਥ ਦਾ ਲਗਾ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਕੈਟਾਗਰੀ, ਜੇਕਰ ਤੁਹਾਡੀ ਕੈਟਾਗਰੀ ਐਸ ਸੀ ਹੈ ਤਾਂ ਤੁਸੀਂ ਸਿੰਪਲੀ ਆਪਣੀ ਜੋ ਕਾਸਟ ਹੈ, ਜਿਵੇਂ ਤੁਹਾਡੀ ਕਾਸਟ ਰਮਦਾਸੀ ਸਿੱਖ ਹੈ, ਰਮਦਾਸੀਆ ਸਿੱਖ ਲਿਖ ਕੇ ਬਰੈਕਟ ਦੇ ਵਿੱਚ ਐਸ ਸੀ ਐਸ ਸੀ ਪਾ ਕੇ, ਠੀਕ ਹੈ, ਫਾਰਮ ਨੂੰ ਫਿਲ ਕਰਨਾ। ਜੇਕਰ ਤੁਹਾਡੀ ਕਾਸਟ ਜਨਰਲ ਹੈ ਤਾਂ ਸਿੰਪਲੀ ਜਨਰਲ ਲਿਖ ਕੇ ਫਾਰਮ ਫਿਲ। ਹਾਂਜੀ, ਉਸ ਤੋਂ ਬਾਅਦ ਜੋ ਵੀ ਆਪਣਾ ਪਰਮਾਨੈਂਟ ਐਡਰੈਸ ਹੈ ਉਹ ਇੱਥੇ ਫਿਲ ਕਰਨਾ, ਠੀਕ ਹੈ। ਸੋ ਇਹ ਜੋ ਮੈਂ ਫੋਰਮ ਫਿਲ ਕਰ ਰਿਹਾ, ਇਹ ਹਰਿਆਣਾ ਦਾ ਇੱਕ ਫਾਰਮ ਹੈ, ਸੋ ਉਸ ਹਿਸਾਬ ਨਾਲ ਮੈਂ ਫੋਰਮ ਫਿਲ ਕੀਤਾ। ਜੋ ਵੀ ਤੁਹਾਡਾ ਐਡਰੈਸ ਹੈ ਉਹ ਤੁਸੀਂ ਨੇ ਆਪਣੇ ਹਿਸਾਬ ਨਾਲ ਐਡਰੈਸ ਫੁੱਲ ਫਿਲ ਕਰਨਾ ਹੈ ਅਤੇ ਆਪਣਾ DISTRICT ਅਤੇ ਆਪਣਾ ਪਿੰਨ ਕੋਡ ਜ਼ਰੂਰ ਇੱਥੇ ਐਡ ਕਰਨਾ। ਤੋ ਕੋਰਸਪੋਂਡੈਂਸ ਐਡਰੈਸ ਹੈ ਜਿਹੜਾ, ਉਸ ਦੇ ਵਿੱਚ ਤੁਸੀਂ ਨੇ ਜੋ ਫਿਲ ਕਰਨਾ ਉਹ ਸੇਮ ਫਿਲ ਕਰ ਸਕਦੇ ਹੋ ਐਡਰੈਸ ਜਾਂ ਫਿਰ ਸੇਮ ਲਿਖ ਸਕਦੇ ਹੋ, ਠੀਕ ਹੈ, ਉਹ ਤੁਹਾਡੀ ਇੱਛਾ ਹੈ ਵੀ ਤੁਸੀਂ ਨੇ ਕਿਵੇਂ ਕਰਨਾ। ਜੋ ਨੈਸ਼ਨਲ ਆ ਉਹ ਤੁਹਾਡਾ ਇੰਡੀਅਨ ਆ ਜਾਏਗਾ, ਠੀਕ ਹੈ। ਐਕਸਪੀਰੀਅੰਸ, ਜੇਕਰ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਤਾਂ ਤੁਸੀਂ ਐਡ ਕਰ ਸਕਦੇ ਹੋ, ਅਦਰਵਾਈਜ਼ ਨਹੀਂ ਤਾਂ ਸਿੰਪਲੀ ਫਰੈਸ਼ਰ ਲਿਖ ਸਕਦੇ ਹੋ। ਉਸ ਤੋਂ ਬਾਅਦ ਤੁਹਾਡਾ ਜੋ ਵੀ ਮੋਬਾਇਲ ਨੰਬਰ ਹੈ, ਇੱਥੇ ਮੋਬਾਇਲ ਨੰਬਰ ਫਿਲ ਕਰਨਾ। ਉਸ ਤੋਂ ਬਾਅਦ ਸਿੰਪਲੀ ਨੀਚੇ ਇੱਕ ਐਨਕਲੋਜ਼ਰ ਦਾ ਜੋ ਇਹਨਾਂ ਨੇ ਕਾਲਮ ਦਿੱਤਾ ਹੈ ਵੀ ਤੁਸੀਂ ਕਿਹੜੇ ਕਿਹੜੇ ਡਾਕੂਮੈਂਟ ਨੇ ਜੋ ਇਸ ਦੇ ਨਾਲ ਲਾਏ ਨੇ। ਜੋ ਵੀ ਤੁਹਾਡੇ ਡਾਕੂਮੈਂਟ ਤੁਸੀਂ ਇਸ ਦੇ ਨਾਲ ਫੋਟੋ ਕਾਪੀਆਂ ਲਾਓਗੇ ਤਾਂ ਸਿੰਪਲੀ ਹੈ ਜੋ ਇੱਥੇ ਨੋਟ ਕਰ ਦੇਣਾ, ਠੀਕ ਹੈ। ਇੱਥੇ ਆਪਣੇ ਸਿਗਨੇਚਰ ਕਰਨੇ, ਇੱਧਰ ਆਪਣਾ ਡੇਟ ਅਤੇ ਪਲੇਸ, ਠੀਕ ਹੈ। ਜਿਹੜੀਆਂ ਤੁਸੀਂ ਨੇ ਕਾਲਮ ਦੇ ਵਿੱਚ ਫੋਟੋਆਂ ਲਾਉਣੀਆਂ ਨੇ ਉਹ ਇਸ ਤਰੀਕੇ ਨਾਲ ਲਾਉਣੀਆਂ ਨੇ, ਫੋਟੋ ਅਤੇ ਸੈਲਫ ਅਟੈਸਟਡ ਅਤੇ ਇੱਕ ਆਪਣੀ ਫੋਟੋ, ਜਿਹਦੇ ਨਾਲ ਤੁਹਾਡੇ ਜੋ ਵੀ ਡਾਕੂਮੈਂਟ ਨੇ ਉਹ ਸਾਰਿਆਂ ਦੀਆਂ ਫੋਟੋ ਕਾਪੀਆਂ ਨਾਲ ਨੱਥੀ ਕਰਕੇ ਉਸ ਨੂੰ ਕਿਹੜੇ ਐਡਰੈਸ 'ਤੇ ਫਿਲ ਕਰਨਾ ਉਹ ਵੀ ਤੁਹਾਨੂੰ ਦੱਸੂ ਮੈਂ, ਠੀਕ ਹੈ। ਸੋ ਇਸ ਦੇ ਨਾਲ ਆਪਣੀਆਂ ਸਾਰੀ ਫੋਟੋ ਕਾਪੀਆਂ ਨੱਥੀ ਕਰਕੇ ਕਿਹੜੇ ਐਡਰੈਸ 'ਤੇ ਤੁਸੀਂ ਨੇ ਫੋਰਮ ਫਿਲ ਕਰਕੇ ਭੇਜਣਾ ਹੈ ਅਤੇ ਕਿਸ ਤਰੀਕੇ ਨਾਲ ਭੇਜਣਾ ਉਹ ਵੀ ਤੁਹਾਨੂੰ ਦੱਸਾਂਗੇ। ਤੋ ਇਸ ਤੋਂ ਬਾਅਦ ਜੋ ਇਸ ਦਾ ਇੱਕ ਲਿਫਾਫਾ ਲੈਣਾ ਤੁਸੀਂ ਨੇ, ਇਸ ਤਰੀਕੇ ਦਾ ਲਿਫਾਫਾ, ਜੋ ਕਿ ਆਪਾਂ ਨੂੰ ਕਿਤਾਬਾਂ ਵਾਲੀ ਦੁਕਾਨ ਤੋਂ ਮਿਲ ਜਾਂਦਾ, ਠੀਕ ਹੈ। ਇਸ ਨੂੰ ਇਸ 'ਤੇ ਐਡਰੈਸ ਆ ਜੋ ਕਿਸ ਤਰੀਕੇ ਨਾਲ ਫਿਲ ਕਰਨਾ। ਇਸ 'ਤੇ ਤੁਸੀਂ ਨੇ ਜੋ ਪਹਿਲਾਂ ਲਿਖਣਾ ਹੈ ਆਪਣਾ, ਉਰੇ ਉਰੇ ਲਿਖਣਾ ਹੈ ਐਪਲੀਕੇਸ਼ਨ For for the post of, ਠੀਕ ਹੈ, ਉਰੇ ਪੀਅਨ, ਜੋ ਵੀ ਤੁਸੀਂ ਫਾਰਮ ਫਿਲ ਕਰ ਰਹੇ ਹੋ ਉਹ ਇੱਥੇ ਲਿਖਣਾ, ਠੀਕ ਹੈ। ਪ੍ਰੋਸੈਸ ਸਰਵਰ ਦਾ ਕਰ ਰਹੇ ਹੋ ਤਾਂ ਪ੍ਰੋਸੈਸ ਸਰਵਰ ਲਿਖ ਸਕਦੇ ਹੋ, ਜੇ ਪੀਅਨ ਦਾ ਕਰ ਰਹੇ ਹੋ ਤਾਂ ਪੀਅਨ ਲਿਖ ਸਕਦੇ ਹੋ। ਉਸ ਤੋਂ ਬਾਅਦ ਟੂ, ਆਪਾਂ ਨੇ ਇਹ ਜੋ ਫਾਰਮ ਹੈ ਉਹ ਕਿੱਥੇ ਭੇਜਣਾ ਹੈ, ਇੱਥੇ ਉਹ ਐਡਰੈਸ ਲਿਖਣਾ ਹੈ। ਜਿਵੇਂ ਆਪਾਂ ਨੇ ਭੇਜਣਾ ਇਹ ਸੰਗਰੂਰ ਡਿਸਟ੍ਰਿਕਟ ਕੋਰਟ ਦੇ ਵਿੱਚ, district district and session ਜੱਜ, ਠੀਕ ਹੈ, ਨੀਚੇ ਲਿਖਣਾ ਸੰਗਰੂਰ। ਤੋਂ ਇਸ ਤੋਂ ਬਾਅਦ ਤੁਸੀਂ ਨੇ ਇਹ ਧਿਆਨ ਰੱਖਣਾ ਕਿ ਇੱਥੇ ਜਿਹੜਾ ਸੰਗਰੂਰ ਦਾ ਪਿੰਨ ਕੋਡ ਹੈ ਉਹ ਜ਼ਰੂਰ ਸਰਚ ਕਰਕੇ ਲਿਖਣਾ, ਜੋ ਵੀ ਪਿੰਨ ਕੋਡ ਹੈ ਸੰਗਰੂਰ ਦਾ ਉਹ ਸਰਚ ਕਰਕੇ ਇੱਥੇ ਲਿਖਣਾ, ਠੀਕ ਹੈ। ਜੇਕਰ ਤੁਹਾਨੂੰ ਸੰਗਰੂਰ ਦਾ ਪਿੰਨ ਕੋਡ ਨਹੀਂ ਪਤਾ ਤਾਂ ਤੁਸੀਂ ਨੇ ਸਿੰਪਲੀ ਸਰਚ ਕਰ ਲੈਣਾ ਡਿਸਟ੍ਰਿਕਟ ਸੈਸ਼ਨ ਜੱਜ ਸੰਗਰੂਰ ਪਿੰਨ ਕੋਡ, ਤਾਂ ਆਪਣੇ ਆਪ ਹੀ ਜੋ ਪਿੰਨ ਕੋਡ ਆ ਜਾਵੇਗਾ ਅਤੇ ਉਹ ਇੱਥੇ ਫਿਲ ਕਰ ਦੇਣਾ। ਉਸ ਤੋਂ ਬਾਅਦ ਇਹ ਐਪਲੀਕੇਸ਼ਨ ਕਿਸ ਦੇ ਵੱਲੋਂ ਭੇਜੀ ਜਾ ਰਹੀ ਹੈ, ਇੱਥੇ ਤੁਸੀਂ ਲਿਖਣਾ ਫਰੋਮ। ਸੋ ਜੋ ਮੈਂ ਪੈਨ ਇੱਕ ਹੱਥ ਨਾਲ ਚਲਾ ਰਿਹਾ, ਇੱਕ ਹੱਥ ਦੇ ਵਿੱਚ ਮੇਰਾ ਫੋਨ ਹੈ, ਸਹੀ ਤਰੀਕੇ ਨਾਲ ਨਹੀਂ ਪ੍ਰੋਪਰ ਲਿਖਿਆ ਜਾ ਰਿਹਾ। ਤੁਸੀਂ ਵੀਡੀਓ ਨੂੰ ਪੂਰੇ ਧਿਆਨ ਨਾਲ ਦੇਖਣਾ ਅਤੇ ਆਪਣੇ ਪੂਰੇ ਧਿਆਨ ਨਾਲ ਜੋ ਫੋਰਮ ਫਿਲ ਕਰਨਾ ਤਾਂ ਕਿ ਕੋਈ ਮਿਸਟੇਕ ਨਾ ਹੋਵੇ। ਇੱਥੇ ਲਿਖਣਾ ਫਰੋਮ, ਵੀ ਕਿਹਦੇ ਵੱਲੋਂ ਇਹ ਫਾਰਮ ਭੇਜਿਆ ਜਾ ਰਿਹਾ ਅਤੇ ਕਿੱਥੇ ਭੇਜਿਆ ਜਾ ਰਿਹਾ। ਇੱਥੇ ਤੁਸੀਂ ਆਪਦਾ ਐਡਰੈਸ ਲਿਖੋਗੇ, ਜੋ ਵੀ ਤੁਹਾਡਾ ਨੇਮ ਹੈ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ ਫਾਦਰ ਨੇਮ, ਜੋ ਵੀ ਤੁਹਾਡਾ ਫਾਦਰ ਨੇਮ ਹੈ। ਉਸ ਤੋਂ ਬਾਅਦ ਜੋ ਵੀ ਤੁਹਾਡਾ ਐਡਰੈਸ ਹੈ ਉਰੇ ਪ੍ਰੋਪਰ ਤਰੀਕੇ ਨਾਲ ਲਿਖਣਾ, ਜੋ ਤੁਸੀਂ ਨੇ ਫੋਰਮ ਦੇ ਵਿੱਚ ਫਿਲ ਕੀਤਾ ਉਹੀ ਐਡਰੈਸ ਇੱਥੇ ਲਿਖਣਾ, ਜਿਵੇਂ ਇਹਨਾਂ ਦਾ ਮੈਂ ਕੀਤਾ। ਠੀਕ ਹੈ। ਇੱਥੇ ਜੋ ਇਹਨਾਂ ਦਾ ਪਿੰਨ ਕੋਡ ਆ ਉਹ ਲਿਖਣਾ। ਸੋ ਇੱਕ ਤੁਸੀਂ ਨੇ ਪੂਰੇ ਇਹ ਧਿਆਨ ਰੱਖਣਾ ਕਿ ਤੁਸੀਂ ਨੇ ਆਪਣਾ ਜੋ ਇੱਥੇ ਮੋਬਾਇਲ ਨੰਬਰ ਹੈ ਜ਼ਰੂਰ ਲਿਖਣਾ, ਜੋ ਵੀ ਤੁਹਾਡਾ ਮੋਬਾਇਲ ਨੰਬਰ ਹੈ ਐਮ ਪਾ ਕੇ ਇੱਥੇ ਜ਼ਰੂਰ ਨੋਟ ਕਰਨਾ ਹੈ। ਸੋ ਇਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਡਾਕਖਾਨੇ ਵਿੱਚ ਜਾਣਾ ਹੈ ਅਤੇ ਡਾਕਖਾਨੇ ਵਿੱਚ ਜਾ ਕੇ ਇਹ ਫੋਰਮ ਨੂੰ ਇਸ ਦੇ ਵਿੱਚ ਫੋਲਡ ਕਰਕੇ, ਠੀਕ ਹੈ, ਇਸ ਤਰੀਕੇ ਨਾਲ ਫੋਲਡ ਕਰਕੇ ਇਸ ਤਰੀਕੇ ਨਾਲ ਫੋਲਡ ਕਰਕੇ ਇਸ ਦੇ ਵਿੱਚ ਪਾ ਦੇਣਾ। ਫੋਰਮ ਪਾਉਣ ਤੋਂ ਬਾਅਦ ਤੁਸੀਂ ਨੇ ਡਾਕਖਾਨੇ 'ਤੇ ਜਾ ਕੇ ਸਪੀਡ ਪੋਸਟ ਕਰਾ ਦੇਣਾ। ਸਪੀਡ ਪੋਸਟ ਕਰਾਉਣ ਤੋਂ ਬਾਅਦ ਤੁਹਾਨੂੰ ਉਹ ਰਸੀਦ ਦੇਣਗੇ। ਉਹ ਰਸੀਦ ਤੋਂ ਬਾਅਦ ਤੁਸੀਂ ਚੈੱਕ ਕਰ ਸਕਦੇ ਹੋ ਅਤੇ ਤੁਹਾਨੂੰ ਦੱਸ ਵੀ ਦੇਣਗੇ ਤੁਹਾਡਾ ਜੋ ਫੋਰਮ ਹੈ ਕਿੰਨੇ ਦਿਨ ਤੱਕ ਪਹੁੰਚ ਜਾਵੇਗਾ। ਉਸ ਤੋਂ ਬਾਅਦ ਰਸੀਦ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਜਿਹੜਾ ਫਾਰਮ ਹੈ ਸਾਡਾ ਪਹੁੰਚਿਆ ਜਾਂ ਨਹੀਂ, ਠੀਕ ਹੈ। ਫਾਰਮ ਜਦੋਂ ਤੁਹਾਡਾ ਉੱਥੇ ਅਸੈਪਟ ਹੋ ਜਾਵੇਗਾ ਤਾਂ ਤੁਹਾਡੇ ਫੋਨ 'ਤੇ ਮੈਸੇਜ ਵੀ ਰਿਸੀਵ ਹੋਏਗਾ ਵੀ ਤੁਹਾਡਾ ਫੋਰਮ ਸਾਡੇ ਕੋਲ ਪਹੁੰਚ ਚੁੱਕਿਆ ਹੈ। ਅਤੇ ਉਸ ਤੋਂ ਬਾਅਦ ਤੁਸੀਂ ਨੇ ਜੋ ਇੰਟਰਵਿਊ ਦੀ ਡੇਟ ਹੈ, ਉਸ ਡੇਟ ਨੂੰ ਇੰਟਰਵਿਊ ਦੇਣ ਜਾਣਾ।
ਜਾਣਕਾਰੀ ਵਾਲੀਆਂ।
ਵਾਲੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਜੋ ਚੈਨਲ ਹੈ ਉਸ ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਣਾ ਕਿ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਧੰਨਵਾਦ ਜੀ।